ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਤੇ ਗੱਲ ਕੀਤੀ ਜਾਵੇ ਪਟਿਆਲਾ ਦੀ ਵਿਜੀਲੈਂਸ ਨੂੰ ਲੈ ਕੇ, ਪਟਿਆਲਾ ਦੀ ਵਿਜੀਲੈਂਸ ਟੀਮ ਦੇ ਵੱਲੋਂ ਇੱਕ ਵੱਡਾ ਛਾਪਾ ਮਾਰਦੇ ਹੋਏ ਇੱਕ ਮਹਿਲਾ ਨੂੰ ਕਾਬੂ ਕੀਤਾ ਗਿਆ, ਜੋ ਕਿ ਲੋਕਾਂ ਨੂੰ ਝਾਂਸਾ ਦੇ ਕੇ ਨੌਕਰੀ ਦੇ ਉੱਤੇ ਲਵਾਉਣ ਦਾ ਅਤੇ ਸਰਕਾਰੀ ਨੌਕਰੀ ਦੇ ਵਿੱਚ ਜਿਹੜੇ ਤਾਇਨਾਤ ਨੇ ਉਹਨਾਂ ਦੀਆਂ ਬਦਲੀਆਂ ਕਰਾਉਣ ਦੇ ਬਦਲੇ ਰਿਸ਼ਵਤ ਲੈ ਕੇ ਉਹਨਾਂ ਨੂੰ ਝਾਂਸਾ ਦਿੰਦੀ ਸੀ, ਜਿਸ ਦੇ ਚੱਲਦੇ ਪਟਿਆਲਾ ਦੀ ਵਿਜੀਲੈਂਸ ਟੀਮ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇਸ ਮਹਿਲਾ, ਜਿਸ ਦਾ ਨਾਮ ਡਿੰਪਲ ਵਿਦੇਸ਼ਾ, ਇਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਲਵਾਉਣ ਦਾ ਝਾਂਸਾ ਦੇ ਕੇ ਇਸ ਦੇ ਵੱਲੋਂ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਜਿਹੜੀ ਕਿ ਅ, ਲਈ ਜਾ ਰਹੀ ਸੀ, ਜਿਹਦੇ ਚੱਲਦੇ ਵਿਜੀਲੈਂਸ ਦੀ ਟੀਮ ਨੇ ਵੱਡੀ ਕਾਰਵਾਈ ਕਰਦੇ ਹੋਏ ਇਸ ਨੂੰ ਕਾਬੂ ਕਰ ਲਿਆ। ਉੱਥੇ ਹੀ ਇਸ ਦਾ ਜਿਹੜਾ ਪਤੀ ਸੀ, ਇਸ ਦਾ ਸਾਥੀ ਸੀ, ਉਹ ਜਿਹੜਾ ਕਿ ਮੌਕੇ ਤੋਂ ਭੱਜਣ ਦੇ ਵਿੱਚ ਫਰਾਰ ਹੋ ਗਿਆ। ਤਾਂ ਹੁਣ ਇਹ ਮਹਿਲਾ ਡਿੰਪਲ ਵਿਦੇਸ਼ਾ, ਜਿਹੜੀ ਕਿ ਕੈਮਰੇ ਨੂੰ ਦੇਖ ਕੇ ਹੁਣ ਆਪਣਾ ਮੂੰਹ ਲੁਕਾਉਂਦੀ ਨਜ਼ਰ ਆ ਰਹੀ ਹੈ, ਇਹ ਉਹੀ ਮਹਿਲਾ ਜੋ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਮੂਰਖ ਬਣਾ ਚੁੱਕੀ ਹੈ ਤੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਕਿ ਪਾਰਟੀ ਦੀ ਵਰਕਰ ਦੱਸਦੀ ਸੀ ਕਿ ਮੈਂ ਆਮ ਆਦਮੀ ਪਾਰਟੀ ਦੀ ਸੀਨੀਅਰ ਵਰਕਰ ਹਾਂ ਤੇ ਮੇਰੀ ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਚੱਲਦੀ ਹੈ, ਵੱਡੇ ਲੀਡਰਾਂ ਨਾਲ ਮੇਰੀ ਸਿੱਧੀ ਗੱਲਬਾਤ ਹੈ ਤੇ ਤੁਹਾਡੀ ਜਿਹੜੀ ਬਦਲੀ ਆ ਉਹ ਮੈਂ ਮਿੰਟਾਂ ਦੇ ਵਿੱਚ ਕਰਵਾ ਦੇਵਾਂਗੀ, ਤੁਹਾਨੂੰ ਸਰਕਾਰੀ ਨੌਕਰੀ ਦੇ ਉੱਤੇ ਵੀ ਮੈਂ ਲਵਾ ਦੇਵਾਂਗੀ। ਸੋ ਅਜਿਹੇ ਝਾਂਸੇ ਦਿੱਤੇ ਜਾਂਦੇ ਸੀ। ਆਮ ਆਦਮੀ ਪਾਰਟੀ ਦੀ ਸੀਨੀਅਰ ਆਗੂ ਦੱਸ ਕੇ ਲੋਕਾਂ ਨੂੰ ਮੂਰਖ ਬਣਾਇਆ ਤੇ ਉਹਨਾਂ ਤੋਂ ਪੈਸੇ ਬਟੋਰੇ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਮਿਲੀ। ਸ਼ਿਕਾਇਤ ਤੋਂ ਬਾਅਦ ਇਸ ਨੂੰ ਜਿਹੜਾ ਕਿ ਰੰਗੇ ਹੱਥੀਂ ਕਾਬੂ ਕਰ ਲਿਆ। ਸੋ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਸਿੱਧੀਆਂ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ, ਪਟਿਆਲਾ ਵਿਜੀਲੈਂਸ ਟੀਮ ਦੇ ਵੱਲੋਂ ਵੱਡੀ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਮਹਿਲਾ ਨੂੰ ਜਿਹੜਾ ਕਿ ਕਾਬੂ ਕੀਤਾ ਗਿਆ। ਸਕਰੀਨ ਦੇ ਉੱਤੇ ਜਿਹੜੀ ਤੁਸੀਂ ਮਹਿਲਾ ਦੇਖ ਰਹੇ ਹੋ, ਇਸ ਮਹਿਲਾ ਦਾ ਨਾਮ ਹੈ ਡਿੰਪਲ ਵਿਦੇਸ਼ਾ, ਜੋ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਸੀਨੀਅਰ ਆਗੂ ਦੱਸਦੀ ਸੀ ਅਤੇ ਲੋਕਾਂ ਨੂੰ ਝਾਂਸਾ ਦਿੰਦੀ ਸੀ ਕਿ ਮੇਰੀ ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਠੁੱਕ ਹੈ, ਪੂਰੀ ਚੱਲਦੀ ਹੈ, ਤੁਹਾਡੀਆਂ ਬਦਲੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਕਰਵਾ ਦੇਵਾਂਗੀ, ਤੁਹਾਡੀ ਅ, ਨੌਕਰੀ ਦੇ ਕੰਮ ਮੈਂ ਕਰਵਾ ਦੇਵਾਂਗੀ। ਕਿਸੇ ਨੂੰ ਬਿਜਲੀ ਮਹਿਕਮੇ ਦੇ ਵਿੱਚ ਨੌਕਰੀ ਦੇਣ ਦਾ, ਕਿਸੇ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਉਹਨਾਂ ਤੋਂ ਚੰਗੇ ਪੈਸੇ ਜਿਹੜੇ ਕਿ ਬਟੋਰਦੀ ਸੀ ਤੇ ਇਸਦਾ ਸਾਥੀ ਜੋ ਕਿ ਇਸਦਾ ਪਤੀ ਹੈ ਉਹ ਵੀ ਇਸਦਾ ਪੂਰਾ ਸਾਥ ਦੇ ਰਿਹਾ ਸੀ ਤੇ ਵਿਜੀਲੈਂਸ ਦੀ ਟੀਮ ਨੂੰ ਦੇਖ ਕੇ ਇਸਦਾ ਪਤੀ ਤਾਂ ਮੌਕੇ ਤੋਂ ਫਰਾਰ ਹੋ ਗਿਆ, ਪਰ ਮਹਿਲਾ ਨੂੰ ਵਿਜੀਲੈਂਸ ਦੀ ਟੀਮ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਵੀਹ ਹਜ਼ਾਰ ਦੀ ਰਿਸ਼ਵਤ ਲੈਂਦੇ ਇਸ ਨੂੰ ਰੰਗੇ ਹੱਥੀਂ ਜਿਹੜਾ ਕਾਬੂ ਕੀਤਾ ਗਿਆ ਤੇ ਅੱਗੇ ਮਾਮਲੇ ਦੀ ਜਿਹੜੀ ਕਿ ਜਾਂਚ ਸ਼ੁਰੂ ਕਰ ਦਿੱਤੀ ਤਾਂ ਕਿ ਪਤਾ ਲੱਗ ਸਕੇ ਕਿ ਹੁਣ ਤੱਕ ਕਿੰਨੇ ਲੱਖਾਂ ਰੁਪਏ ਇਸ ਨੇ ਝਾਂਸਾ ਦੇ ਕੇ ਕਮਾ ਲਏ ਨੇ, ਹੁਣ ਤੱਕ ਕਿੰਨੇ ਲੋਕਾਂ ਦੀ ਬਦਲੀ ਕਰਵਾਉਣ ਦਾ ਝਾਂਸਾ, ਸਰਕਾਰੀ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਕਿੰਨੇ ਪੈਸੇ ਬਟੋਰੇ, ਹੁਣ ਅੱਗੇ ਜਾਂਚ ਕੀਤੀ ਜਾਵੇਗੀ। ਤਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਜੇਕਰ ਕੋਈ ਵੀ ਤੁਹਾਨੂੰ ਇਸ ਤਰੀਕੇ ਦੇ ਨਾਲ ਝਾਂਸਾ ਦਿੰਦਾ ਤਾਂ ਅੱਜਕੱਲ੍ਹ ਕਿਸੇ ਦੇ ਵੀ ਝਾਂਸੇ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ, ਕਿਉਂਕਿ ਅੱਜਕੱਲ੍ਹ ਝਾਂਸਾ ਦੇ ਕੇ ਤੁਹਾਡੇ ਪੈਸੇ ਜਿਹੜੇ ਕਿ ਬਟੋਰੇ ਜਾ ਰਹੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।